ਸ਼ਰਾਬ ਕਿਸ ਤਰ੍ਹਾਂ ਵਿਅਕਤੀ ਨੂੰ ਦਰਿੰਦਾ ਬਣਾ ਦਿੰਦੀ ਹੈ, ਇਸ ਦੀ ਮਿਸਾਲ amritsar 'ਚ ਵੇਖਣ ਨੂੰ ਮਿਲੀ ਹੈ, ਜਿੱਥੇ ਪਿੰਡ ਫਤਿਹਗੜ੍ਹ ਸ਼ੂਗਰ ਚੱਕ ਦੇ ਵਿੱਚ ਸ਼ਰਾਬ ਦੇ ਨਸ਼ੇ 'ਚ ਪੰਜ ਦੋਸਤਾਂ ਨੇ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਉਸ ਨੇ ਸ਼ਰਾਬ ਦੇ ਪੈਸੇ ਮੰਗੇ ਸਨ, ਪਰ ਉਹਨਾਂ ਨੇ ਆਪਣੀ ਸ਼ਮੂਲੀਅਤ ਪੂਰੀ ਨਹੀਂ ਕੀਤੀ ਤਾਂ ਇਸ ਦੌਰਾਨ ਉਹਨਾਂ ਪੰਜ ਨੌਜਵਾਨਾਂ ਨੇ ਗੁੱਸੇ ਦੇ ਵਿੱਚ ਆ ਕੇ ਇਸ ਦਾ ਕਤਲ ਕਰ ਦਿੱਤਾ ਅਤੇ ਉਸ ਦੀ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਇਸ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਗਈ ਅਤੇ ਪੁਲਿਸ ਨੇ ਉਹਨਾਂ ਪੰਜ ਮੁਲਜ਼ਮਾਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਅਤੇ ਇਸ ਪੂਰੇ ਮਾਮਲੇ ਨੂੰ ਸੁਲਝਾ ਵੀ ਲਿਆ।
ਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਫੋਟੋ ਦਾ?
ਇਹ ਮਾਮਲਾ ਹੈਗੇ ਸੀ ਆਪਸ ਵਿੱਚ ਚਾਰ ਪੰਜ ਮੁ- ਨੌਜਵਾਨ ਸੀ, ਇੱਕ ਸੇਵਾ ਜਿਹੜਾ ਮਰ ਗਿਆ, ਆਪਸ ਵਿੱਚ ਯਾਰ ਦੋਸਤ ਸੀਗੇ।
ਹੂੰ
ਇਹ ਕਿਤੇ ਦਾਰੂ ਦੂਰੂ ਪੀਣ ਡਏ ਸੀਗੇ ਤੇ ਦਾਰੂ ਪੀਂਦਿਆਂ ਦਾ ਇਹਨਾਂ ਆਪਸ ਵਿੱਚ ਅਕਾਊਂਟ ਤੋਂ ਵਾਧਾ ਘਾਟਾ ਹੋ ਗਿਆ ਵੀ ਉਹ ਆਂਦੇ ਪੈਸੇ ਘੱਟ ਖਰਚੇ, ਇਹ ਆਂਦੇ ਵੱਧ ਖਰਚੇ ਆ। ਇਸੇ ਤੋਂ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੂਰੋ ਮੁੱਕੀ ਹੋਏ। ਹੂਰੋ ਮੁੱਕੀ ਦੌਰਾਨ ਇਹਨਾਂ ਜਿਹੜਾ ਅੰਕਿਤ ਕੋ- ਬਾਬਾ ਮੁੰਡਾ ਸੀ, ਇਹ ਲੜਕਾ ਬਾਈ ਤੇਈ ਸਾਲ ਦਾ, ਉਹਦੀ ਮੌਤ ਹੋ ਗਈ।
ਕਿੱਦਾਂ ਦਾ ਵਾਕਿਆ, ਕਿਹੜੇ ਪਿੰਡ ਦਾ ਹੈ?
ਇਹ ਵਾਕਿਆ ਜਿਹੜਾ ਰਹਿਣ ਵਾਲੇ ਤੇ ਮੁੰਡੇ ਤੇ ਜਿਹੜਾ ਮ੍ਰਿਤਕ ਆ ਫਤਿਹਗੜ੍ਹ ਸੁਗਰ ਚੱਕ ਦਾ ਤੇ ਹੋਇਆ ਇਹ ਹੋਠੀਆਂ ਦੇ ਲਾਗੇ ਆ ਨਹਿਰ ਕਿਨਾਰੇ।
ਹੂੰ
ਕੀ ਰੰਜਿਸ਼ ਅ, ਰੰਜਿਸ਼ ਚੱਲਦੀ ਰਹੀ ਕੋਈ?
ਅ- ਰੰਜਿਸ਼ ਬਸ ਇਹੀ ਵੀ ਇਹ ਪੈਸਿਆਂ ਤੋਂ ਵਾਧਾ ਘਾਟਾ ਹੋਇਆ, ਮਤਲਬ ਦਾਰੂ ਦੂਰੂ ਪੀ ਕੇ।
ਇਹ ਸਾਰੇ ਮੁੰਡੇ ਇੱਕੋ ਪਿੰਡ ਦੇ ਆ?
ਇੱਕੇ ਪਿੰਡ ਦੇ ਹਾਂ ਜੀ।
ਪੰਜਾਬੀ ਹੈ, ਪ੍ਰਵਾਸੀ ਹੈ?
ਪੰਜਾਬੀ, ਸਾਰੇ ਪੰਜਾਬੀ।
ਕਿੰਨੇ ਚਿਰ
ਕੀ ਸੀ, ਕੀ ਕੰਟਰੀਬਿਊਸ਼ਨ ਸੀ, ਕੀ ਸੀ?
ਬਸ ਇਹਨਾਂ ਦਾ ਅਕਾਊਂਟ ਤੋਂ ਝ- ਝਗੜਾ ਹੋ ਗਿਆ ਜੀ। ਜੋ ਇਹ ਦੱਸਦੇ ਆ ਵੀ ਉਹਨੇ ਪੈਸੇ ਘੱਟ ਖਰਚੇ ਸੀ, ਪੂਰੇ ਮੰਗਦੇ ਸੀਗੇ, ਤੋਂ ਅੱਗੋਂ ਵੱਧ ਘੱਟ ਬੋਲਦਾ ਸੀਗਾ, ਇਸ ਕਾਰਨ ਸਾਡਾ ਝਗੜਾ ਹੋ ਗਿਆ ਉੱਥੇ।
ਇਹ ਕਿੱਥੇ ਦੱਸਿਆ, ਕਿੱਥੇ ਸ਼ਰਾਬ ਹੈ ਕੇ ਪੀਂਦੇ ਪਏ ਇਹ?
ਇਹ ਕਹਿੰਦੇ ਫਤਿਹਗੜ੍ਹ ਸ਼ੁਗਰ ਚੱਕ ਪਿੰਡ ਪੈਂਦਾ, ਪੁਲ ਦੇ ਲਾਗੇ ਚਾਗੇ ਪੀਂਦੇ ਸੀ ਪਹਿਲੋਂ ਤਾਂ ਦਾਰੂ ਇਹ।
ਹੂੰ
ਉੱਥੋਂ ਮੁੜ ਕੇ ਝਗੜਾ ਹੋ ਗਿਆ ਉਹਦੀ, ਜਦੋਂ ਮਰ ਗਿਆ ਨਾ ਚੁੱਕ ਕੇ ਉੱਥੋਂ ਥਾਂ ਉਹਨੂੰ ਹੋਠੀਆਂ ਪਿੰਡ ਦੇ ਲਾਗੇ ਲਿਆ ਕੇ ਸੁੱਟਤਾ ਪਟੜੀ ਤੇ ਨਹਿਰ ਕਿਨਾਰੇ।
ਤੁਹਾਨੂੰ ਇਹਦੇ ਬਾਰੇ ਕਦੋਂ ਪਤਾ ਲੱਗਾ?
ਸਾਨੂੰ ਇਹਦੇ ਬਾਰੇ ਪਤਾ ਲੱਗਾ ਕੋਈ ਚਾਰ ਤੋਂ ਸਾਢੇ ਚਾਰ ਪੰਜ ਦਰਮਿਆਨ ਮਿਤੀ ਅਠਾਈ ਤਿੰਨ ਚੌਵੀ ਨੂੰ।
ਹੂੰ ਉਹ ਕਿਸ ਤਰ੍ਹਾਂ ਟਰੇਸ ਕੀਤੇ ਗਏ ਵੀ ਬੰਦੇ ਇਹੋ ਜਿਹੇ ਸ਼ਰਾਬ ਪੀ ਕੇ ਗਏ ਜਾਂ ਕਿ ਮਰ ਮਾਰਿਆ?
ਇਹ ਸੀ ਆਪਣੇ ਟੈਕਨੀਕਲ ਤਰੀਕੇ ਨਾਲ, ਟੈਕਨੋਲੋਜੀ ਨਾਲ ਪੁੱਛ ਪਾਛ, ਗੱਲਾਂ ਗੱਲਾਂ ਕਰਕੇ ਪੁੱਛ ਪਾਛ ਕੇ ਇੱਕ ਦੂਜੇ ਨੂੰ ਤਰ੍ਹਾਂ ਵੀ ਇੱਥੇ ਕੌਣ ਸੀਗਾ, ਕੋਈ ਬੈਠੇ ਸੀ, ਕੋਈ ਲੜੇ ਸੀਗੇ।
ਹੂੰ
ਉਹ ਸਾਨੂੰ ਫਿਰ ਪਤਾ ਲੱਗਾ ਵੀ ਇੱਥੇ ਇੱਕ ਕਾਲੂ ਮੁੰਡਾ ਨਾਂ ਦਾ ਮੁੰਡਾ ਜਤਿੰਦਰ, ਜਿਹੜਾ ਹੁੱਲੜਬਾਜੀ ਅਜੇ ਵੀ ਪਿੰਡ 'ਚ ਕਰਨ ਰਿਹਾ ਦਾਰੂ ਪੀ ਕੇ।
ਹੂੰ ਹੂੰ
ਇਹਨੂੰ ਲਿਆ ਕੇ ਪੁੱਛਗਿੱਛ ਕੀਤੀ, ਇਹਨੇ ਗਾਂਹ ਦੀ ਗਾਂਹ ਚੈਨ ਚਲਾਤੀ, ਆਹ ਵੀ ਸੀਗਾ, ਇਹ ਸਹਿਲ ਸੀਗਾ, ਹੋਰ ਤਿੰਨ ਚਾਰ ਮੁੰਡਿਆਂ ਨਾਲ ਲਏ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਮੈਂ ਆਪਣੀਆਂ ਪੁਲਿਸ ਪਾਰਟੀਆਂ ਵੱਖ-ਵੱਖ ਟੀਮਾਂ ਬਣਾ ਕੇ ਭੇਜੀਆਂ ਤੇ ਮੈਂ ਵੀ ਨਾਲ ਸੀ ਖੁਦ, ਜਿਨ੍ਹਾਂ ਨੂੰ ਅਸੀਂ ਕਰੀਬ ਛੇ ਕੁ ਵਜੇ ਤੋਂ ਲੈ ਕੇ ਤੇ ਗਿਆਰਾਂ ਕੁ ਵਜੇ ਤੱਕ ਗ੍ਰਿਫਤਾਰ ਕਰ ਲਿਆ ਪੰਜਾਂ ਨੂੰ।
ਕੀ ਕਾਰਵਾਈ ਕੀਤੀ ਗਈ ਹੈ?
ਇਹਨਾਂ ਦਾ ਮੁਕੱਦਮਾ ਦਰਜ ਕਰਤਾ ਤਿੰਨ ਸੌ ਦੋ ਦਾ ਜੀ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕਰਾਂਗੇ।
ਹਥਿਆਰ ਨਾਲ ਕੀਤਾ ਕਿ ਜਾਂ ਕਿਸ ਤਰ੍ਹਾਂ ਇਹਨਾਂ ਨੇ ਮਾਰਿਆ?
ਇਹਨੇ ਹੱਥਾਂ ਹੁੱਥਾਂ ਨਾਲ ਹੀ ਮੁੱਕੀਆਂ ਮੱਕੀਆਂ ਮਾਰ ਕੇ, ਕੋਈ ਨੇ ਅੱਖਾਂ ਤੇ ਮਾਰਤੀਆਂ, ਕੋਈ ਸਿਰ 'ਚ ਮਾਰੀ ਗਏ ਆ, ਕੁਝ ਕੰਨਾਂ ਤੇ ਮਾਰੀ ਗਏ ਆ, ਨੱਕ ਤੇ ਵੀ ਕਾਫੀ ਸੱਟਾਂ ਦੇ ਨਿਸ਼ਾਨ ਲਾ।
ਹੂੰ ਜਿਹੜਾ ਮੁੰਡਾ ਮਰਿਆ ਵਾ, ਉਹ ਕੀ ਕੰਮ ਕਰਦਾ ਸੀ?
ਉਹ ਜੀ ਹਰਦੀਪ ਐਂਡ ਸੰਸ ਫੈਕਟਰੀ ਆ ਕੱਪੜੇ ਦੀ, ਮਹਿਤਾ ਰੋਡ ਤੇ, ਉੱਥੇ ਲੇਬਰ ਦਾ ਕੰਮ ਕਰਦਾ ਸੀ।
ਹੂੰ ਇਹਨਾਂ ਦੇ ਪਹਿਲੇ ਵੀ ਪਰਚਾ ਕਿ ਜਾਂ ਇਹਨਾਂ ਦੇ ਹੁਣ ਹੀ ਤਿੰਨ ਸੌ ਦੋ ਦਾ ਪਰਚਾ ਹੋਇਆ ਇਹ ਪਹਿਲਾਂ ਹੀ ਹੋਇਆ।
ਨਹੀਂ ਨਹੀਂ, ਹੋਣੀ ਹੋਣੀ ਹੋਇਆ ਪਹਿਲੀ ਵਾਰ ਦਾ। ਹਾਂਜੀ।
ਕੀ ਲੱਗਦਾ ਇਹ ਸ਼ਰਾਬ ਹਾਨੀ ਕਰਕੇ, ਸ਼ਰਾਬ ਕਰਕੇ ਸਾਰਾ ਕੰਮ ਹੋਇਆ?
ਇੰਨੀ ਦਾਰੂ ਜਾ ਕਰਕੇ ਨਹੀਂ ਇਹਨਾਂ ਦੇ, ਹੋ ਸਕਦਾ ਕੋਈ ਪਹਿਲੀ ਆਪਸ ਦਾ ਰੰਜਿਸ਼ ਵੀ ਹੋ ਸਕਦੀ ਹੈ ਕੋਈ। ਬਿਲਕੁਲ ਨਹੀਂ ਵੀ ਇਹਨਾਂ ਮੌਕੇ ਤੇ ਵੀ ਦਾਰੂ ਪੀ ਕੇ ਝਗੜਾ ਕੀਤਾ ਹੋਵੇ, ਹੋ ਸਕਦਾ ਪਹਿਲਾਂ ਵੀ ਇਹਨਾਂ ਦਾ ਕੋਈ ਇਹੋ ਜਿਹਾ ਮਾਮਲਾ ਚੱਲਦਾ ਹੋਵੇ, ਪਰ ਇਹਨਾਂ ਦੱਸਿਆ ਨਹੀਂ ਅਜੇ ਤੱਕ।
ਠੀਕ ਹੈ ਜੀ, thank।